ਕੱਲ ਸ਼ਾਮੀ ਸਾਥ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਪ੍ਰਭਦੀਪ ਸਿੰਘ ਰਜਿੰਦਰ ਸਿੰਘ ਔਰ ਵਸਨ ਸਿੰਘ ਤੀਨੋਂ ਜੋ ਹੈ ਇਹ ਅੰਮ੍ਰਿਤਸਰ ਦਿਹਾਤੀ ਕੇ ਰਹਿਣੇ ਵਾਲੇ ਹੈ ਔਰ ਇਹ ਇਹ ਆਏ ਸੀਗੇ ਇੱਥੇ ਇੱਕ ਸੁਰੇਸ਼ ਕੁਮਾਰ ਹੈਗਾ ਇਹ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਇਹਨੇ ਆਪਣਾ ਇੱਕ ਇਮੀਗ੍ਰੇਸ਼ਨ ਦਾ ਦੁਕਾਨ ਖੋਲਣੀ ਸੀ ਉਹਨਾਂ ਦੇ ਦੁਕਾਨ ਦੀ ਓਪਨਿੰਗ ਵਾਸਤੇ ਇਹ ਤੀਨੋਂ ਆਏ ਸੀਗੇ 11 ਤਰੀਕ ਨੂੰ ਲੇਕਿਨ ਇਹ 24 ਘੰਟੇ ਬਾਅਦ ਵੀ ਆਪਣੇ ਘਰ ਪਹੁੰਚੇ ਨਹੀਂ ਸੀਗੇ ਤੋ ਜਦੋਂ ਇਹ ਕਰ ਨਹੀਂ ਪਹੁੰਚੇ ਤੋ ਫਿਰ ਇੰਨੇ ਜੋ ਫੈਮਿਲੀਜ਼ ਹੈਗੇ ਇਹ ਤਿੰਨਾਂ ਦੀ ਜੋ ਫੈਮਿਲੀਜ਼ ਹੈ ਉਹਨੇ ਸੁਰੇਸ਼ ਕੁਮਾਰ ਨੂੰ ਪੁੱਛਿਆ ਕਿ ਇਦਾਂ ਦੀ ਸਾਡੇ ਜੋ ਕਰ ਦੇ ਮੈਂਬਰਸ ਨੇ ਉਹ ਤੁਹਾਡੇ ਕੋਲ ਆਏ ਸੀਗੇ ਲੇਕਿਨ ਹੁਣ ਤੱਕ ਵਾਪਸ ਨਹੀਂ ਆਏ ਤੋ ਫਿਰ ਇਹ ਕਹਿੰਦੇ ਰਹੇ ਕਿ ਨਹੀਂ ਇੱਥੇ ਉੱਥੇ ਗਏ ਹੋਣੇ ਚੱਕਰ ਦਾਂਗੇ ਜੋ ਇਹ ਆਸੇ ਪਾਸੇ ਹੋਣਗੇ ਮੈਂ ਤੁਹਾਨੂੰ ਦੱਸ ਦਾਂਗਾ तो लेकिन थोड़ी देर बाद ऑलमोस्ट अराउंड ट्वेंट इनके राति जो ग्यारह तारीख राती इन एक कॉल आ जाती है बाहरली नंबर तो कि ये तीनों जो है इन्होंने किडनैपनैप किए और सी ढाई करोड़ रुपए दे दो जो टाई करोड़ दोगे दो तो फिर ता, बंदा वापस आऊगा नहीं तो फिर उन्हों का लाश आऊंगा इस बाद भी जो फैमिली मैंबरस ने इन्हें सुरेश कुमार ना ही टचते रहे इन्हें पुलिस को इनफॉर्म नहीं किया ਫਿਰ ਫਾਈਨਲੀ ਇਹਨੇ ਥਕੇ ਹਾਰ ਕੇ ਜਦੋਂ ਉਹਨਾਂ ਨੂੰ ਕੋਈ ਉਹਦੇ ਜੇ ਸਹਾਰਾ ਨਹੀਂ ਮਿਲਿਆ ਜਾਂ ਉਹਨਾਂ ਨੂੰ ਕੋਈ ਅੱਗੇ ਦੀ ਇਨਫੋਰਮੇਸ਼ਨ ਨਹੀਂ ਮਿਲੀ ਤਾਂ ਫਿਰ ਇਹਨੇ ਬਟਾਲਾ ਪੁਲਿਸ ਨੂੰ ਇਨਫੋਰਮ ਕੀਤੀ ਕਿ ਸਾਡੇ ਘਰ ਦੇ ਜੋ ਤਿੰਨ ਮੈਂਬਰਸ ਨੇ ਇਸ ਤਰੀਕੇ ਨਾਲ ਜੋ ਮਿਸ ਹੋਏ ਹੋਏ ਨੇ ਤਾਂ ਉਹਦੇ ਇਹਦੇ ਉੱਤੇ ਇਮੀਡੀਏਟਲੀ ਐਕਟ ਕਰਦੇ ਹੋਏ ਬਟਾਲਾ ਪੁਲਿਸ ਜੋ ਸਿਟੀ ਸਬਡਿਵੀਜ਼ਨ ਸਿਟੀ ਦਾ ਜੋ ਆਪਣੀ ਟੀਮ ਹੈ ਐਸਐਚਓ ਸਿਟੀ ਔਰ ਡੀਐਸਪੀ ਸਿਟੀ ਉਹਨੇ ਇਮੀਡੀਏਟਲੀ ਸੁਰੇਸ਼ ਕੁਮਾਰ ਉਹਨਾਂ ਨੂੰ ਬੁਲਾਇਆ ਆਪਣੇ ਕੋਲ ਔਰ ਉਹਨਾਂ ਨਾਲ ਜਦੋਂ ਚੰਗੀ ਪਤਰ ਨਾਲ ਉਹਨਾਂ ਦੀ ਗੱਲਬਾਤ ਹੋਈ ਉਹਨਾਂ ਨਾਲ ਉਹਨਾਂ ਨਾਲ ਇਨਟਰਾਗੇਸ਼ਨ ਹੋਈ ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇੱਕ ਭੂਸ਼ਣ ਸਿੰਘ ਨਾ ਦਾ ਵਿਅਕਤੀ ਉਹ ਵੀ ਆਇਆ ਸੀਗਾ ਇੱਥੇ 11 ਤਰੀਕ ਨੂੰ ਉਹ ਪਠਾਨਕੋਟ ਦਾ ਰਹਿਣ ਵਾਲਾ ਹੈਗਾ ਉਹਨੇ ਇਹਨਾਂ ਤਿੰਨਾਂ ਨੂੰ ਆਪਣੇ ਕੋਲ ਆਪਣੇ ਕੋਲ ਬਿਠਾ ਕੇ ਲੈ ਗਿਆ ਉਹ ਵੀ 11 ਤਰੀਕ ਹੀ ਲੈ ਗਿਆ ਔਰ ਕਿੱਥੇ ਲੈ ਗਿਆ ਕਿਉਂ ਲੈ ਗਿਆ ਇਹਨਾਂ ਨੂੰ ਪਤਾ ਨਹੀਂ ਸੀਗਾ ਫਿਰ ਲekin ਇਹ ਬਾਅਦ ਚ ਸਾਨੂੰ ਪਤਾ ਚੱਲਿਆ ਕਿ ਇੰਨੇ ਪਹਿਹ ਲੈਣਾ ਸੀਗਾ ਇਹਨਾਂ ਤੋਂ ਉਹ ਵੀ ਹਲੇ ਤਫ਼ਤੀਸ਼ ਤੇ ਚੱਲ ਰਹੀ ਹੈਗੀ ਕਿ ਕਿਸ ਚੀਜ਼ ਆ ਪਹੇ ਹੈਗੇ ਕਿੰਨੇ ਪਹੇ ਨੇ ਇਹਨੇ ਆਪਣੇ ਕੋਲ ਗੱਗੜੀ ਚ ਬਿਠਾ ਕੇ ਲਿਆ ਗਿਆ ਭੂਸ਼ਣ ਸਿੰਘ ਔਰ ਮੁਕੇਰੀਆ ਦੇ ਕੋਲ ਕਿਥੇ ਇਹਨਾਂ ਨੂੰ ਛੱਡ ਦਿੱਤਾ ਇਹਨਾਂ ਦੀ ਅੱਕ ਜੇ ਪੱਟੀ ਬਨ ਕੇ ਇੱਕ ਜੋ ਖੇਤ ਦੇ ਵਿੱਚ ਇਹਨਾਂ ਨੂੰ ਛੱਡ ਕੇ ਉਹ ਪਠਾਨਕੋਟ ਵਾਪਸ ਚੱਲ ਗਿਆ ਇਹ ਲੇਕਿਨ ਇਹਦਾ ਪਿੱਛੇ ਸਾਰਾ ਜੋ ਮਾਸਟਰਮਾਈਂਡ ਸੀਗਾ ਉਹ ਭੂਸ਼ਣ ਸਿੰਘ ਦਾ ਬੇਟਾ ਹੈਗਾ ਬੀਰ ਸਿੰਘ ਉਹ ਹੁਣ ਬਾਹਰ ਬੈਠਾ ਹੋਇਆ ਉਥੋਂ ਦੀ ਇਹ ਚਲਾ ਰਿਹਾ ਸੀਗਾ ਇਨਫੈਕਟ ਇਹ ਬਾਹਰਲੀ ਨੰਬਰ ਤੋਂ ਇਹਨਾਂ ਦੇ ਜੋ ਰਜਿੰਦਰ ਸਿੰਘ ਹੈ ਵਨ ਆਫ ਦਿ ਵਿਕਟਿਮ ਜੋ ਸੀਗਾ ਉਹਦਾ ਵਾਈਫ ਨੂੰ ਹੀ ਇੰਨੇ ਫੋਨ ਕੀਤਾ ਸੀ ਜੋ 2 ਟਾਈ ਕਰੋੜ ਦੇ ਬਾਰੇ ਜਦੋਂ ਇਹਨਾਂ ਨੇ ਮੁਕੇਰੀਆ ਚ ਛੱਡ ਦਿੱਤਾ ਸੀਗਾ ਉੱਥੇ ਦੀ ਦੋ ਮੁੰਡੇ ਹੋਰ ਆਏ ਉਹ ਆ ਕੇ ਇਹਨੂੰ ਆਪਣੇ ਕੋਲ ਲੈ ਕੇ ਚਲੇ ਗਏ ਇਹਨੂੰ ਰਾਤੀ ਵਕ ਵਕ ਥਾਮਤੇ ਰੱਖਦਾ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਇਮੀਡੀਏਟਲੀ ਅਸੀਂ ਰੇਡ ਕੀਤਾ ਸੀਗਾ ਪਟਾਣਕੋ ਪਟਾਣਕੋ ਔਰ ਉਥੋਂ ਦੀ ਭੂਸ਼ਣ ਸਿੰਘ ਔਰ ਜੋ ਗੱਡੀ ਇਹਨੇ ਇਨਨੂੰ ਪਿਕ ਕਰਨੇ ਲਈ ਯੂਜ਼ ਕੀਤਾ tha ਉਹ ਗੱਡੀ ਦੋਵੇਂ ਜੋ ਹੈਗੇ ਰਿਕਵਰ ਹੋ ਗਏ ਨੇ ਔਰ ਭੂਸ਼ਣ ਸਿੰਘ ਦੇ ਪੁੱਛਗਿਚ ਦੇ ਵਿੱਚ ਇਸ ਚੀਜ਼ ਸਾਹਮਣੇ ਆਈ ਸੀ ਜੋ ਬੀਰ ਸਿੰਘ ਹੈ ਜੋ ਭੂਸ਼ਣ ਸਿੰਘ ਦਾ ਬੇਟਾ ਹੈ ਉਹਨੇ ਇਹ ਉਹਨੇ ਇਨਾਂ ਤੋ ਪਹ ਲੈਣੇ ਸੀਗੇ ਉਹਦੇ ਕਰਕੇ ਇਨਨੇ ਸੁਰੇਸ਼ ਕੁਮਾਰ ਦੇ ਨਾਲ ਮਿਲ ਕੇ ਇਹ ਸਾਰਾ ਸਾਜ਼ਿਸ਼ ਰਚਿਆ ਸੀਗਾ ਔਰ ਉਹਨਾਂ ਨਾਲ ਅਸੀਂ ਕਮਿਊਨੀਕੇਸ਼ਨ ਐਸਟੈਬਲਿਸ਼ ਕੀਤੇ ਕਮਿਊਨੀਕੇਸ਼ਨ ਐਸਟੈਬਲਿਸ਼ ਕਰਕੇ ਅ ਅੱਜ ਸਵੇਰੇ ਉਹਨਾਂ ਨੂੰ ਰਿਕਵਰ ਕਰਾਤੇ ਜੋ ਤਿੰਨੋਂ ਹੈਗੇ ਆ ਜੋ ਵਿਕਟਮ ਸੀਗੇ ਜੋ ਹੋਸਟੇਜ ਸੀਗੇ ਇਹਨਾਂ ਨੂੰ ਤਿੰਨਾਂ ਨੂੰ ਅਸੀਂ ਰਿਕਵਰ ਕਰ ਚੁੱਕੇ ਹੈਗੇ ਆ ਹੁਣ ਉਹ ਵਾਪਸ ਸੇਫਲੀ ਵਾਪਸ ਆ ਗਏ ਨੇ ਔਰ ਜੋ ਇਹਦੇ ਵਿੱਚ ਮੇਨ ਕਨਸਪਿਰੇਟਰ ਸੀਗੇ ਭੂਸ਼ਣ ਸਿੰਘ ਔਰ ਜੋ சுரேਸ਼ ਕੁਮਾਰ ਹੈ ਦੋਵਾਂ ਦੀ ਇਹਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਅਸੀਂ ਮਾਨਯੋਗ ਅਦਾਲਤ ਨੂੰ ਅਪਲੀਕੇਸ਼ਨ ਦਿੱਤੀ ਹੈਗੀ ਇਹਨਾਂ ਦਾ ਰਿਮਾਂਡ ਵਾਸਤੇ ਤਾਂ ਕਿ ਆਪਾਂ ਅੱਗੇ ਇਹਦੇ ਵਿੱਚ ਹੋਰ ਵੀ ਜੋ ਐਂਗਲਸ ਹੈਗੇ ਉਹਨਾਂ ਨੂੰ ਅਸੀਂ ਤਫਤੀਸ਼ ਕਰ ਸਕੀਏ ਜੀ ਹਮੇ ਪਹਿਲਾਂ ਵੀ ਇਦਾਂ ਕਸ਼ ਕਰ ਚੁੱਕੇ ਆ ਪਹਿਲੇ ਦਿਨ ਇਹਦੇ ਉੱਤੇ ਕੋਈ ਵਾਰਦਾਤ ਨਹੀਂ ਹੈ ਜੀ ਅਭੀ ਤੱਕ ਤੋਂ ਜਿਨੇ ਵੀ ਜੋ ਵੀ ਇਹਦੇ ਵਿੱਚੋਂ ਮੁਰਜਮ ਹੈਗੇ ਕਿਸੇ ਦੇ ਉੱਤੇ ਕੋਈ ਕ੍ਰਿਮਨਲ ਕੇਸਸ ਹੈ ਨਹੀਂ ਸਾਜਨਗਨ ਦੇ ਨੂੰ ਕੀਤਾ ਗਿਆ ਅ ਪੈਸੇ ਦੀ ਹਾਲ ਤੱਕ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈਗੀ ਜੀ ਉਹਦੇ ਵਿੱਚ ਤਾਂ ਇਹੀ ਆ ਰਿਹਾ ਕਿ ਇਹਨਾਂ ਦੀ ਆਪਸ ਵਿੱਚ ਪੈਸੇ ਦੇ ਲੈਣ ਦੇ ਹਾਂਜੀ ਰਾਈਟ ਥੈਂਕ ਯੂ ਮਰੰਤਾ ਦੇ ਆਪਣੇ ਹੌਂਡ ਵਿੱਚ ਗਿੱਪੀ ਸਾਹਿਬ ਦੀ ਹੌਂਡ ਚ ਕਾਫੀ ਨਸ਼ੇ ਨੂੰ ਠੱਲ ਪਈ ਹੈ ਕਿਦਾਂ ਗਾਂਦੀ ਖੋਲ ਰਹੇ ਸੀਗੇ ਜੀ ਇਹਦੇ ਵਿੱਚ ਕਾਗਜ਼ ਵਗੈਰਾ ਪੂਰੀ ਨਹੀਂ ਹੈਗੀ ਆ ਇੰਨੇ ਬੁਲਾਇਆ ਇਹੀ ਕਰਕੇ ਕਿ ਮੈਂ ਇੱਕ ਦੁਕਾਨ ਖੋਲਣੀ ਹੈਗੀ ਆ ਉਹਦੇ ਵਿੱਚ ਮੇਰੇ ਕੋਲ ਜੋ ਉਹਨਾਂ ਬੰਦਿਆਂ ਨੂੰ ਲਿਆਓ ਜਿਨ੍ਹਾਂ ਇਸ ਕੰਮ ਦੇ ਵਿੱਚ ਪਹਿਲੇ ਵੀ ਐਕਸਪੀਰੀਅੰਸ ਹੈਗੇ ਆ। ਹਾਂਜੀ। ਇਹ ਵੀ ਇਹ ਵੀ ਜੁੜੇ ਹੋਏ ਆ ਜੀ। ਇਹ ਵੀ ਇਹਨਾਂ ਦੇ ਆਪਣਾ ਪੱਕੀ ਆਫਿਸ ਨਹੀਂ ਹੈਗੇ ਜੋ ਇਹ ਏਜੰਟਸ ਦੇ ਨਾਲ ਜਿਵੇਂ ਐਜ਼ ਅ ਮਿਡਲਮੈਨ ਕੰਮ ਕਰਦੇ ਹੈਗੇ ਕਲਾਇੰਟਸ ਦੇਵੇਂ ਨੇ ਉਸ ਤਰੀਕੇ ਦਾ ਕੰਮ ਕਰਦੇ ਸੀ। ਹਲੇ ਲੈਂਦੇ ਦੀ ਗੱਲ ਉਹ ਕਿੰਨਾ ਕੁ ਲੈਂਦੇ ਨੇ ਜਿਹੜਾ ਇਹਨਾਂ ਦੇ ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੇ ਜੀ। ਹਲੇ ਉਹ ਵੈਰੀਫਾਈ ਕਰਨ ਵਾਲੀ ਗੱਲ ਹੈਗੀ ਆ ਉਹ ਤੋਂ ਕਲੇਮ ਕਰਦੇ ਤੇ ਕਰੋੜਾਂ ਦੇ ਵਿੱਚ ਹੈਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।